ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਆਪਾਂ ਅੱਜ ਆਏ ਕੋਟਕਪੂਰਾ ਬੱਤੀਆਂ ਵਾਲੇ ਚੌਂਕ ਦੇ ਵਿੱਚ ਤੇ ਵੇਖ ਚਾਰ ਚੁਫੇਰੇ ਵਿਊ, ਤੇ ਆਪਾਂ ਪਾਉਂਦੇ ਹਾਂ ਬੁਝਾਰਤ ਅੱਜ। ਤੇ ਜਿਹੜਾ ਆਪਣੇ ਬੁਝਾਰਤ ਬੁੱਝੂਗਾ ਤੇ ਉਹਨੂੰ ਆਪਾਂ ਦਵਾਂਗੇ ਪੰਜਾਹ ਰੁਪਏ ਇਨਾਮ ਦੇ ਵਿੱਚ, ਤੇ ਜਿਹੜਾ ਆਪਣੇ ਬੁਝਾਰਤ ਨਾ ਬੁੱਝ ਸਕਿਆ ਤੇ ਫਿਰ ਆਪਾਂ ਉਹ ਅੱਗੇ ਵੇਖਾਂਗੇ। ਤੇ ਚਲੋ ਆਜੋ, ਆਪਾਂ ਵੇਖਦੇ ਹਾਂ ਕਿਹੜਾ ਬੰਦਾ ਆਪਣੀ ਬੁਝਾਰਤ ਬੁੱਝੂਗਾ। ਤੇ let's go. ਆਪਣਾ ਕੋਈ ਬੁੱਝਦਾ ਹੀ ਨਹੀਂ ਪਿਆ ਯਾਰ, ਸਾਰੇ ਮਨਾ ਕਰੀ ਜਾਂਦੇ ਆ। ਤੇ ਵੇਖਦੇ ਆ ਆਪਾਂ ਹੁਣ ਅੱਗੇ ਨੂੰ ਤੁਰ ਪਏ ਆ ਤੇ ਵੇਖਦੇ ਆ ਕਿਹੜਾ ਆਪਣੇ ਮਾਈ ਦਾ ਲਾਲ ਹੁੰਦਾ ਜਿਹੜਾ ਬੁਝਾਰਤਾਂ ਬੁੱਝੂਗਾ। ਤੇ ਚਲੋ ਚੱਲਦੇ ਆ, let's go. ਲੈ ਵੀ ਆਪਣਾ ਚੌਪਰ ਆ ਗਿਆ ਜਿਹਨੇ ਪਹਿਲਾਂ ਜਵਾਬ ਦਿੱਤੇ ਸੀ, ਤੇ ਦੁਬਾਰਾ ਇੱਕ ਵਾਰੀ ਫੇਰ ਰਿਪੀਟ। ਤੇ ਬਾਈ ਨੂੰ ਆਪਾਂ ਪਾਉਂਦੇ ਆ ਬੁਝਾਰਤ, ਤੇ ਬਾਕੀ ਬਾਈ ਦੇਣਗੇ ਹੌਸਲਾ ਇਹਨੂੰ, ਤੇ ਜੇ ਕਿਸੇ ਨੂੰ ਦਿਮਾਗ 'ਚ ਆ ਗਈ ਤਾਂ ਦੱਸ ਵੀ ਸਕਦੇ ਆ, ਜੇ ਤੁਹਾਡੇ ਆ ਗਈ ਤਾਂ ਤੁਸੀਂ ਵੀ ਦੱਸ ਸਕਦੇ ਆ, ਠੀਕ ਆ।
ਹਾਂ ਹਾਂ, ਤੁਸੀਂ ਵੀ ਰਾਤ ਆ ਸਕਦੀ ਹੈ।
ਤੇ ਹੋਰ ਬਾਈ ਕਿਵੇਂ ਹੋ?
ਹਾਂਜੀ, ਠੀਕ ਹੈ ਜੀ ਮਹਾਰਾਜ, ਵਧੀਆ।
ਸੈੱਟ ਆ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਆਪਾਂ ਪਾਉਂਦੇ ਹਾਂ ਬੁਝਾਰਤ, ਤੇ ਦਿਓਗੇ ਜਵਾਬ ਫਿਰ ਅੱਜ?
ਅੱਛਾ ਜੀ। ਕੋਸ਼ਿਸ਼ ਕਰਾਂਗੇ ਜੀ, ਜੇ ਆ ਗਿਆ ਤਾਂ ਦੇ ਦਾਂਗੇ, ਤੇ ਜੇ ਨਾ ਆਇਆ ਤਾਂ ਫਿਰ ਉਹਦਾ ਜਵਾਬ ਦੇ ਦਾਂਗੇ।
ਹਾਂ, ਚਲੋ ਵੇਖੀ ਜਾਊਗੀ।
ਹੂੰ, ਠੀਕ ਹੈ ਜੀ।
ਅੱਛਾ, ਉਹਦਾ ਨਾ ਉਹਦੀ ਮਾਂ ਨਾ ਉਹਦਾ ਬਾਪ,
ਹਾਂਜੀ।
ਫਿਰੇ ਅਵਾਰਾ ਦਿਨ ਰਾਤ।
ਅੱਛਾ, ਇਹ ਜੀ ਮੇਰੇ ਹਿਸਾਬ ਨਾਲ ਬਿੱਛੂ ਹੋ ਸਕਦਾ ਜੀ।
ਨਾ, ਬਿੱਛੂ ਨਹੀਂ।
ਅੱਛਾ ਜੀ।
ਫਿਰੇ ਅਵਾਰਾ ਦਿਨ ਰਾਤ, ਬਿੱਛੂ ਨਹੀਂ ਹੈਗਾ।
ਅੱਛਾ।
ਬਿੱਛੂ ਤਾਂ ਫਿਰ ਵੀ
ਉਹਦੇ ਹਾਂ, ਨਹੀਂ ਨਹੀਂ, ਉਹਦੇ ਵੀ ਮਾਂ ਬਾਪ ਤਾਂ ਨਹੀਂ ਹੁੰਦਾ ਗਾ ਜੀ ਉਹ ਵੀ।
ਹਾਂ, ਮਾਂ ਬਾਪ, ਬਿੱਛੂ ਦਾ ਮਾਂ ਬਾਪ ਤਾਂ ਹੁੰਦਾ ਨਾ, ਮੰਨ ਲਓ ਫਿਰ।
ਹਾਂ ਹਾਂ ਹਾਂ, ਨਹੀਂ ਨਹੀਂ ਜੀ, ਉਹ ਵੀ ਆਪਾਂ ਜਿਵੇਂ ਕਹਿ ਦਿੰਦੇ ਵੀ ਕਿ ਲੱਸੀ ਡੋਲ ਤੇ ਕੋਈ ਗ- ਗੋਹੇ ਕੂੜੇ ਦੇ ਵਿੱਚ, ਉਹਦੇ ਤੋਂ ਵੀ ਪੈਦਾ ਹੋ ਜਾਂਦਾ ਜੀ ਉਹਦਾ।
ਹਾਂ, ਮੰਨ ਲਓ ਇਹ ਪੈਦਾ ਨਹੀਂ ਹੁੰਦਾ ਗਾ, ਮੰਨ ਲਓ ਇਹ ਰੱਬ ਵੱਲੋਂ ਹੀ ਆ, ਸਮਝ ਲਾ।
ਹਾਂ ਹਾਂ। ਹਾਂਜੀ। ਅੱਛਾ ਜੀ।
ਮੰਨ ਲਓ ਉਹ ਵੀ ਚਲੋ ਵੈਸੇ ਤਾਂ ਰੱਬ ਵੱਲੋਂ ਹੀ ਹੁੰਦਾ, ਤੇ ਫਿਰ ਵੀ ਇਹ ਫਿਰ ਵੀ ਜਨਮ ਲੈਂਦਾ, ਉਹ ਜਨਮ ਨਹੀਂ ਲੈਂਦਾ ਗਾ।
ਹਾਂ ਹਾਂ, ਹਾਂਜੀ ਹਾਂਜੀ। ਹਾਂ। ਹਾਂਜੀ। ਅੱਛਾ ਜੀ। ਫਿਰ ਗੜਾ ਹੋ ਸਕਦਾ ਜੀ।
ਗੜਾ ਵੀ ਨਹੀਂ, ਗੜਾ ਤਾਂ ਉੱਤੋਂ ਵੱਜੂਗਾ ਤੇ ਉਹਦੀ ਕੋਈ ਆਪਸ਼ਨ ਹੀ ਨਹੀਂ ਆਉਂਦੀ।
ਹਾਂ ਹਾਂ।
ਕੋਈ ਆਉਂਦੀ ਤੁਹਾਡੇ ਵੀ ਦਿਮਾਗ 'ਚ?
ਹਾਂ ਹਾਂ।
ਨਹੀਂ ਨਾ ਜੀ।
ਮੈਨੂੰ
ਇੱਕ ਹੋਰ ਆ, ਇੱਕ ਉਹ ਵੀ ਵੇਖ ਲੈ।
ਹੂੰ।
ਸਵੇਰੇ ਚਾਰਾਂ ਪੈਰਾਂ ਤੇ,
ਅੱਛਾ ਜੀ।
ਦੁਪਹਿਰੇ ਦੋਹਾਂ ਪੈਰਾਂ ਤੇ, ਤੇ ਸ਼ਾਮ ਨੂੰ ਤਿੰਨਾਂ ਪੈਰਾਂ ਤੇ।
ਅੱਛਾ ਜੀ। ਅੱਛਾ ਜੀ। ਮੱਕੜੀ ਦਾ।
ਨਾ, ਮੱਕੜੀ ਦਾ ਮੰਨ ਲਓ ਬਣਦਾ ਹੀ ਨਹੀਂ ਅਰਥ ਕੋਈ
ਹੂੰ ਹੂੰ। ਅੱਛਾ ਜੀ। ਨਹੀਂ।
ਵੀ। ਇਹ ਇੱਕ ਮੰਨ ਲਓ ਉਸ ਹਿਸਾਬ ਨਾਲ ਆ, ਤੇ ਆਪਾਂ ਕੋਈ ਹੋਰ ਹਿਸਾਬ ਨਾਲ ਵੀ ਲਾ ਸਕਦੇ ਵੀ ਇਹ ਥੋੜੀ ਲੰਮੀ ਜਾਂਦੀ ਹੈ ਕਮਲ, ਫਿਰ ਉਹ ਹੌਲੀ ਹੌਲੀ ਜਿਵੇਂ ਵੀ ਹੁੰਦਾ ਉਸ ਹਿਸਾਬ ਨਾਲ ਆ।
ਹਾਂਜੀ। ਹੂੰ। ਹਾਂਜੀ।
ਇੰਨਾ ਐਂਡ ਦੇ ਦੇਣਾ, ਫਿਰ ਮਾੜਾ ਜਿਹਾ ਹੋਰ ਐਂਡ ਦੇ ਤਾਂ ਤੂੰ ਬੁੱਝ ਜਾਏਗਾ।
ਹੂੰ ਹੂੰ।
ਆਉਂਦੀ ਕੋਈ ਇਹ ਵੀ ਸਮਝ?
ਨਾ ਯਾਰ ਬਈ, ਸਮਝੋ ਬਾਹਰ ਆ ਕੰਮ।
ਲਾ ਦਿਮਾਗ ਕੋਈ, ਉਦੋਂ ਤਾਂ ਮੂੰਹ ਚੋਂ ਨਹੀਂ ਕੱਢਣ ਦਿੱਤੀ ਸੀ।
ਉਹਦੇ ਫਿਰ ਅਗਰ ਦੂਜਾ
ਉਹ ਮੈਂ ਕਰੂ ਬੋਲਿਆ।
ਹਾਂ,
ਫੇਰ ਹੀ ਪੰਜਾਹ ਰੁਪਏ ਮਿਲਣੇ ਅੱਜ ਤੈਨੂੰ ਫੇਰ ਦੁਬਾਰਾ।
ਪੰਜਾਹ ਰੁਪਏ ਦੀ ਤਾਂ ਕੋਈ ਗੱਲ ਨਹੀਂ ਫਿਰ ਹੋ ਗਈ।
ਤੇ ਕਮੈਂਟ ਆਏ, ਕਹਿੰਦੇ ਬੰਦੇ ਦੁਬਾਰਾ ਜਾ ਤੇ ਮੈਂ ਸਪੈਸ਼ਲ ਫੇਰ ਦੁਬਾਰਾ ਤੇਰੇ ਕੋਲ ਆਇਆ।
ਅੱਛਾ ਜੀ, ਚਲੋ ਕੋਈ ਗੱਲ ਨਹੀਂ, ਉਹ ਤਾਂ ਹੁਣ ਤੇ ਤੁਹਾਡਾ ਧੰਨਵਾਦ ਆ ਤੇ ਪਰ ਕਈ ਵਾਰੀ ਨਹੀਂ ਦਿਮਾਗ ਦੇ ਵਿੱਚ ਆਉਂਦੀ ਗੀ।
ਹਾਂ, ਹੁਣ ਦੱਸ, ਨਹੀਂ ਆਉਂਦੀ ਪਈ ਕੋਈ?
ਹਾਂ, ਹਾਂਜੀ, ਨਹੀਂ ਆਉਂਦੀ।
ਲੈ ਲੈ ਕਿਸੇ ਹੋਰ ਆਈਡੀਆ ਵੀ ਕੋਈ ਆਉਂਦੇ ਬਾਈ ਤੇਰੇ।
ਕਿਹੜੀ ਬਾਪ ਵਾਲੀ?
ਤੁਹਾਡੇ ਕੋਈ ਆਉਂਦੀ ਤਾਂ? ਹਾਂਜੀ।
ਹਾਂ, ਨਾ ਉਹਦੀ ਮਾਂ ਨਾ ਉਹਦਾ ਬਾਪ, ਫਿਰੇ ਵਾਰਾ ਦਿਨ ਰਾਤ।
ਹਾਂ,
ਨਾ ਦਾ ਮਾਂ ਤੇ ਨਾ ਦਾ ਬਾਪ, ਹਮਾਰਾ ਫਿਰ
ਤੇ ਇੱਕ ਹੈਗੀ ਆ ਸਵੇਰੇ ਤੜਕੇ, ਮੰਨ ਲਓ ਸਵੇਰੇ ਚਾਰਾਂ ਪਹਿਰਾਂ ਤੇ, ਦੁਪਹਿਰੇ ਦੋ ਪਹਿਰਾਂ ਤੇ, ਤੇ ਸ਼ਾਮ ਨੂੰ ਤਿੰਨਾਂ
ਹੂੰ
ਤਿੰਨ ਪੈਰਾਂ ਤੇ, ਤਿੰਨ ਪੈਰਾਂ।
ਪਹਿਰਾਂ ਤੇ।
ਨਹੀਂ ਦਿਮਾਗ ਦੇ ਵਿੱਚ ਆਉਂਦੀ ਜੀ ਅੱਜ।
ਹੈਂ?
ਕੋਈ ਨਹੀਂ, ਨਹੀਂ ਆਉਂਦੀ ਜੀ ਦਿਮਾਗ।
ਚੱਲ ਬਈ, ਆਖਤੀ ਬਾਈ ਤੋਂ ਬੁਝਾਰਤ ਨਹੀਂ ਬੁੱਝੀ ਗਈ ਤੇ ਆਪਾਂ ਨੈਕਸਟ ਬੁਝਾਰਤ ਕੋਈ ਨਵੀਂ ਲੈ ਕੇ ਫੇਰ ਵੀ ਪਹੁੰਚਾਂਗੇ। ਤੇ ਆਪਾਂ ਹੁਣ ਹੋਰ ਕਿਸੇ ਨੂੰ ਪੁੱਛਦੇ ਆਂ ਤੇ ਚਲੋ ਚੱਲਦੇ ਆਪਾਂ ਕਿਸੇ ਹੋਰ ਕੋਲ, let's go.